ਸਾਧ ਸੰਗਤ ਵਿੱਚ ਆ ਕੇ ਵਾਹਿਗੁਰੂ ਦੀ ਕੀਰਤੀ ਕਰਨੀ, ਇਹ ਸਭ ਤੋਂ ਸਿਰੇ ਦਾ ਕੰਮ ਹੈ। ਰਾਗੀ ਸਿੰਘਾਂ ਨੇ ਕੀਰਤਨ ਕੀਤਾ ਹੈ, ਵੱਖ-ਵੱਖ ਵੀਰਾਂ ਨੇ ਗੁਰਮਤਿ ਦੇ ਵਿਚਾਰ ਆਪ ਜੀ ਨਾਲ ਸਾਂਝੇ ਕੀਤੇ ਨੇ। ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਹੈ, ਗੁਰੂ ਦੀ ਗੱਲ ਸਾਡੇ ਕੰਨ ਵਿੱਚ ਪੈ ਰਹੀ ਹੈ। ਇੱਕੇ ਹੀ ਪੰਕਤੀ ਦੀ ਵਿਚਾਰ ਮੈਂ ਆਪ ਜੀ ਨਾਲ ਸਾਂਝੀ ਕਰਨੀ ਹੈ, ਜਿਹੜੀ ਆਪਾਂ ਰੋਜ਼ ਪੜ੍ਹਦੇ ਹਾਂ, ਹੁਣ ਵੀ ਪੜ੍ਹਾਂਗੇ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਵਿਚਾਰ ਕਰਨ ਤੋਂ ਪਹਿਲਾਂ ਇੱਕ ਵਾਰ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਹੈ, ਮਾਲਕ ਹੈ ਸਾਡਾ, ਤੇ ਤੇਰੇ ਅੱਗੇ ਸਾਡੀ ਅਰਦਾਸ ਹੈ। ਇਹ ਜੀਉ ਪਿੰਡ ਸਭ ਤੇਰੀ ਰਾਸ ਹੈ। ਜੀਉ ਕੀ ਹੁੰਦਾ, ਪਿੰਡ ਕੀ ਹੁੰਦਾ, ਰਾਸ ਕੀ ਹੁੰਦੀ, ਬਸ ਇਹੀ ਗੱਲਾਂ ਨੇ। ਜੀਉ ਸਾਡਾ ਜੀ, ਜੀਵਾਤਮਾ, ਮਨ। ਪਿੰਡ ਸਾਡਾ ਪਿੰਡਾ, ਸਾਡਾ ਸਰੀਰ। ਲੀੜਾ ਕੱਪੜਾ ਗਹਿਣਾ ਦੁਨੀਆ ਤੋਂ ਲੈ ਕੇ ਪਾਇਆ। ਬੰਦਾ ਜਦੋਂ ਸੰਸਾਰ ਤੇ ਆਉਂਦਾ, ਚੀਜ਼ਾਂ ਰੱਬ ਕੋਲੋਂ ਦੋ ਹੀ ਲੈ ਕੇ ਆਉਂਦਾ, ਇੱਕ ਸਰੀਰ ਤੇ ਇੱਕ ਵਿੱਚ ਜੀਵਾਤਮਾ। ਜੀਉ ਤੇ ਪਿੰਡ। ਜਿੰਨਾ ਚਿਰ ਇਸ ਪਿੰਡ ਵਿੱਚ ਜੀਉ ਜੀਵਾਤਮਾ ਹੁੰਦੀ ਆ, ਓਨਾ ਚਿਰ ਸਾਹ ਚੱਲੀ ਜਾਂਦੇ ਆ। ਜਦੋਂ ਉਹ ਜੀਵਾਤਮਾ ਵਿੱਚੋਂ ਨਿਕਲ ਜਾਂਦੀ, ਸਾਹ ਰੁਕ ਜਾਂਦੇ ਆ। ਪਿੰਡ ਪਵੈ ਜੀਉ ਚੱਲਸੀ, ਜੀਉ ਗਾਂਹ ਚੱਲ ਜਾਂਦਾ ਹੈ, ਪਿੰਡ ਇੱਥੇ ਪਿੰਡਾ ਡਿੱਗ ਪੈਂਦਾ। ਹੰਸ ਚਲਸੀ ਡੁੰਮਣਾ, ਐ ਤਨ ਢੇਰੀ ਥੀਸੀ। ਕਬੀਰਾ ਧੂਰ ਸਕੇਲ ਕੈ ਪੁਰੀਆ ਬਾਂਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ। ਸਰੀਰ ਤੇ ਵਿੱਚ ਜੀਵਾਤਮਾ ਦੋ ਚੀਜ਼ਾਂ ਲੈ ਕੇ ਆਏ, ਪਰ ਨਾਲ ਕਿਹਾ ਰਾਸ। ਰਾਸ ਕੀ ਹੁੰਦੀ? ਜਿਹੜੇ ਕਾਰੋਬਾਰੀ ਸੱਜਣ ਬੈਠੇ, ਸਾਰਿਆਂ ਨੂੰ ਪਤਾ ਵੀ ਕੋਈ ਵੀ ਕੰਮ ਸ਼ੁਰੂ ਕਰਨਾ ਹੋਵੇ, ਜੇ ਪੱਲੇ ਰਾਸ ਹੋਊ ਤੇ ਕੰਮ ਸ਼ੁਰੂ ਹੋਊ, ਨਹੀਂ ਤੇ ਨਹੀਂ ਹੋਣਾ। ਬਿਨਾਂ ਰਾਸ ਤੋਂ ਕੋਈ ਕੰਮ ਸ਼ੁਰੂ ਹੁੰਦਾ ਹੀ ਨਹੀਂ। ਤੇ ਜਿਹਦੇ ਕੋਲ ਆਪਦੇ ਹੈਗੇ ਨੇ, ਉਹ ਆਪਦੇ ਕੋਲੋਂ ਜੇਬ ਚੋਂ ਪੈਸੇ ਕੱਢਦਾ ਤੇ ਲਾ ਦਿੰਦਾ, ਤੇ ਜਿਹਦੇ ਕੋਲ ਨਹੀਂ ਹੁੰਦੇ, ਉਹ ਕਿਸੇ ਕੋਲ ਲੈਣ ਚੱਲ ਜਾਂਦਾ। ਕੋਈ ਬੈਂਕ ਤੋਂ ਕਰਜ਼ਾ ਲੈ ਕੇ ਕੰਮ ਸ਼ੁਰੂ ਕਰਦਾ ਤੇ ਕੋਈ ਕਿਸੇ ਭੈਣ ਭਰਾ ਤੋਂ ਲੈ ਆਉਂਦਾ। ਭੈਣ ਭਰਾ ਕੋਈ ਚੰਗਾ ਮਿਲ ਜੇ, ਉਹ ਕਹਿੰਦਾ ਵੀ ਚੱਲ ਜੇ ਤੇਰੇ ਕੋਲ ਨਹੀਂ ਹੈਗੇ, ਮੈਂ ਦੇ ਦਿੰਦਾ, ਆਹ ਰਾਸ ਮੈਂ ਤੈਨੂੰ ਦਿੱਤੀ, ਤੇਰਾ ਜਿੰਨੇ ਨਾਲ ਕੰਮ ਚੱਲਦਾ ਮੈਂ ਤੈਨੂੰ ਦੇ ਦਿੰਦਾ, ਇਹਦੇ ਨਾਲ ਖਰੀਦ ਵੇਚ, ਖਰੀਦ ਵੇਚ, ਤੈਨੂੰ ਲਾਹਾ ਮਿਲੂਗਾ, ਪ੍ਰੋਫਿਟ ਮਿਲੂਗਾ। ਲਾਹਾ ਜਿੰਨਾ ਕਮਾ ਲੇਗਾ ਸਾਰਾ ਹੀ ਤੇਰਾ, ਮੈਨੂੰ ਕੁਝ ਨਹੀਂ ਵਿੱਚੋਂ ਚਾਹੀਦਾ। ਲਾਹਾ ਸਾਰਾ ਹੀ ਤੇਰਾ, ਪਰ ਵੀਰ ਬਣ ਕੇ ਮੈਂ ਤੈਨੂੰ ਜਿਹੜੀ ਰਾਸ ਦੇਣ ਲੱਗਾ, ਮੈਂ ਤੇਰੇ ਤੋਂ ਸਾਲ ਬਾਅਦ ਵਾਪਸ ਲੈ ਲੈਣੀ। ਪਰਮਾਤਮਾ ਨੇ ਸਾਨੂੰ ਰਾਸ ਦਿੱਤੀ ਆ, ਇਹ ਸਰੀਰ ਤੇ ਇਹ ਵਿੱਚ ਜੀਵਾਤਮਾ। ਤੇ ਉਹਨੇ ਆਖਿਆ ਕਿ ਭਾਈ 70-80 ਸਾਲਾਂ ਵਾਸਤੇ ਜਿੰਨੀ ਵੀ ਤੇਰੀ ਉਮਰ ਹੈ, ਓਨੇ ਚਿਰ ਵਾਸਤੇ ਇਹ ਰਾਸ ਤੇਰੀ ਆ, ਇਹਨੂੰ ਜਿੱਥੇ ਮਰਜ਼ੀ ਖਰਚ।
ਮਿੱਥੇ ਟਾਈਮ ਤੇ ਮੈਂ ਇਹ ਵਾਪਸ ਲਵਾਂਗਾ। ਤੇ ਬੰਦਾ ਪੁੱਛੇ ਵੀ ਮੈਨੂੰ ਕੀ ਬਚਿਆ? ਰਾਸ ਬੈਂਕ ਤੋਂ ਆਪਾਂ ਕਰਜ਼ਾ ਲੈ ਲਈਏ, ਉਹਨੂੰ ਅਲਮਾਰੀ 'ਚ ਰੱਖ ਕੇ ਜਿੰਦਰਾ ਲਾ ਦਈਏ, ਮਿੱਥੇ ਟਾਈਮ ਤੇ ਆਪਾਂ ਕਰਜ਼ਾ ਵਾਪਸ ਕਰ ਦਈਏ, ਜਿੰਦਰਾ ਖੋਲ੍ਹ ਕੇ ਪੈਸੇ ਦੇ ਦਈਏ, ਨਾ ਉਹਨੂੰ ਕਿਤੇ ਖਰਚੀਏ ਨਾ ਕਿਤੇ ਲਾਈਏ, ਉਹ ਪੈਸੇ ਪਏ ਪਏ ਡਬਲ ਨਹੀਂ ਹੋ ਸਕਦੇ, ਉੱਥੇ ਭਾਵੇਂ ਚੂਹੇ ਟੁੱਕ ਜਾਣ। ਰੱਬ ਨੇ ਸਾਨੂੰ ਸਾਹ ਦਿੱਤੇ, ਰੱਬ ਨੇ ਸਾਨੂੰ ਇਹ ਸਰੀਰ ਦਿੱਤਾ, ਇਹ ਜੀਓ ਤੇ ਪਿੰਡ ਦੇ ਦਿੱਤਾ, ਇਹ ਰਾਸ ਦੇ ਦਿੱਤੀ। ਅਸੀਂ ਰੋਜ਼ ਖਲੋ ਕੇ ਇੱਥੇ ਕਿਹਾ ਵੀ ਮਹਾਰਾਜ ਤੁਹਾਡੀ ਆ। ਸੱਚੇ ਪਾਤਸ਼ਾਹ ਕਹਿੰਦੇ ਰਾਸ ਤਾਂ ਮੇਰੀ ਠੀਕ ਆ, ਪਰ ਮੈਂ ਵਾਪਸ ਵੀ ਲਵਾਂਗਾ। ਤੂੰ ਜੇ ਲਾਹਾ ਕੱਢ ਸਕਦਾ ਤੇ ਕੱਢ ਲੈ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਕਿਹੜੇ ਧੰਦੇ 'ਚ ਲੱਗਾ ਤੂੰ, ਜ਼ਿੰਦਗੀ ਦਾ ਲਾਹਾ ਨਹੀਂ ਲਿਆ। ਮਹਾਰਾਜ ਅਸੀਂ ਬਹੁਤ ਲਾਹਾ ਲਿਆ ਜ਼ਿੰਦਗੀ ਦਾ। ਇਸ ਸਰੀਰ ਦੇ ਨਾਲ ਅਸੀਂ ਬੜੇ ਬੜੇ ਪਦਾਰਥ ਖਾਧੇ ਨੇ, ਅਸੀਂ ਬੜੀ ਜਾਇਦਾਦ ਬਣਾਈ ਹੈ, ਅਸੀਂ ਬੜੇ ਬੜੇ ਦੇਸ਼ਾਂ ਨੂੰ ਜਿੱਤਿਆ ਹੈ, ਅਸੀਂ ਬਹੁਤ ਲਾਹਾ ਲਿਆ ਇਸ ਸਰੀਰ ਦਾ। ਫਰੀਦਾ ਕੋਠੇ ਮੰਡਪ ਮਾੜੀਆਂ ਉਸਾਰੇਂਦੇ ਭੀ ਗਏ, ਕੂੜਾ ਸੌਦਾ ਕਰ ਗਏ ਗੋਰੀਂ ਆਏ ਪਏ। ਮਹਾਰਾਜ ਕਹਿੰਦੇ ਜੇ 100 ਵਰਿਆਂ ਮਿੱਠਾ ਖਾਜੈ ਭੀ ਫਿਰ ਕੌੜਾ ਖਾਏ। 100 ਸਾਲ ਮਿੱਠਾ ਖਾਣ ਤੋਂ ਬਾਅਦ ਵੀ ਜੇ ਕੋਈ ਕੌੜੀ ਚੀਜ਼ ਖਾਵੇਗਾ ਤਾਂ 100 ਸਾਲ ਦਾ ਮਿੱਠਾ ਮੂੰਹ ਨੂੰ ਕੌੜਾ ਹੋਣ ਤੋਂ ਬਚਾ ਨਹੀਂ ਸਕੇਗਾ। ਜੇ 100 ਵਰਿਆਂ ਮਿੱਠਾ ਖਾਜੈ ਭੀ ਫਿਰ ਕੌੜਾ ਖਾਏ, ਉਹ ਕੌੜੀ ਗੋਲੀ ਮੌਤ ਦੀ ਰੱਬ ਨੇ ਸਾਰਿਆਂ ਲਈ ਰੱਖੀ ਹੋਈ ਹੈ, ਉਹ ਐਂਡ ਤੇ ਸਾਰਿਆਂ ਨੂੰ ਖਾਣੀ ਪੈਣੀ। ਮਹਾਰਾਜ ਕਹਿੰਦੇ ਜਦੋਂ ਉਹਨੇ ਮੂੰਹ ਕੌੜਾ ਕਰ ਦੇਣਾ ਹੈ ਤੇ 100 ਸਾਲ ਦੇ ਖਾਧੇ ਹੋਏ ਮਿੱਠੇ ਨੂੰ ਯਾਦ ਕਰਕੇ ਵੀ ਮੂੰਹ ਮਿੱਠਾ ਨਹੀਂ ਹੋਣਾ। ਜੇ 100 ਵਰਿਆਂ ਮਿੱਠਾ ਖਾਜੈ ਭੀ ਫਿਰ ਕੌੜਾ ਖਾਏ, ਮਿੱਠਾ ਖਾਧਾ ਚਿੱਤ ਨ ਆਵੈ ਕੌੜਤਣ ਧਾਇ ਜਾਏ, ਮਿੱਠਾ ਕੌੜਾ ਦੋਵੇਂ ਰੋਗ ਨਾਨਕ ਅੰਤ ਵਿਗੁਤੇ ਭੋਗ। ਭੋਗਾਂ ਦੇ ਵਿੱਚ ਮਨੁੱਖ ਖੁਆਰ ਹੋ ਜਾਂਦਾ। ਰੱਬ ਨੇ ਪਿੰਡਾ ਦਿੱਤਾ, ਸਰੀਰ ਦਿੱਤਾ, ਰੱਬ ਨੇ ਵਿੱਚ ਜੀਓ ਜੀਵ ਆਤਮਾ ਦੋ ਚੀਜ਼ਾਂ ਸਾਨੂੰ ਦੇ ਕੇ ਭੇਜਿਆ। ਇਹਨਾਂ ਦੋਹਾਂ ਨੂੰ ਤੁਸੀਂ ਸਮਝੋ ਰਾਸ, ਤੇ ਜਿੰਨਾ ਚਿਰ ਇਹ ਰਾਸ ਮੈਂ ਤੁਹਾਨੂੰ ਦਿੱਤੀ, ਇਹਨੂੰ ਸਹੀ ਥਾਂ ਤੇ ਖਰਚ ਕੇ ਲਾਹਾ ਕੱਢ ਲਿਓ। ਲਾਹਾ ਸਾਰਾ ਹੀ ਤੁਹਾਡਾ, ਰਾਸ ਮੇਰੀ ਆ, ਮੈਂ ਮਿੱਥੇ ਟਾਈਮ ਤੇ ਵਾਪਸ ਲੈ ਲਵਾਂਗਾ। ਜੀਓ ਪਿੰਡ ਸਭ ਤੇਰੀ ਰਾਸ। ਹੇ ਵਾਹਿਗੁਰੂ, ਇਹ ਸਰੀਰ ਤੇਰੀ ਦਿੱਤੀ ਰਾਸ ਹੈ, ਇਹ ਮਨ ਇਹ ਵੀ ਤੇਰੀ ਦਿੱਤੀ ਰਾਸ ਹੈ, ਤੂੰ ਸੁਮੱਤ ਬਖਸ਼, ਅਸੀਂ ਇਹਨੂੰ ਸਹੀ ਥਾਂ ਤੇ ਖਰਚੀਏ। ਸਹੀ ਥਾਂ ਤੇ ਖਰਚਣਾ ਕੀ ਹੈ? ਇਹ ਜਿਹੜਾ ਜੀਓ ਹੈ, ਇਹ ਸਿਮਰਨ ਕਰੇ, ਪਰਮਾਤਮਾ ਨੂੰ ਯਾਦ ਕਰੇ ਜਿਹਨੇ ਇਹਨੂੰ ਬਣਾਇਆ। ਇਹ ਜਿਹੜਾ ਪਿੰਡਾ ਸਰੀਰ ਆ, ਇਹ ਸੇਵਾ ਕਰੇ। ਸਰੀਰ ਸਹੀ ਨਾ ਹੋਵੇ ਸੇਵਾ ਨਹੀਂ ਜੇ ਕਰ ਸਕਦਾ। ਜੇ ਸਾਡਾ ਸਰੀਰ ਠੀਕ ਨਹੀਂ ਸੇਵਾ ਕਰ ਲਵਾਂਗੇ। ਬਿਮਾਰ ਆਦਮੀ ਸੇਵਾ ਕਰਵਾਉਂਦਾ ਹੈ, ਕਰ ਨਹੀਂ ਸਕਦਾ।
ਮਨ ਸਿਮਰਨ ਕਰਦਾ ਹੈ, ਤਨ ਸੇਵਾ ਕਰਦਾ ਹੈ, ਦੋਨੇ ਸਫਲੇ ਹੋ ਜਾਂਦੇ। ਪਰ ਮਨ ਸਿਮਰਨ ਨਾ ਕਰੇ ਫਿਰ ਕੀ ਹੁੰਦਾ ਹੈ? ਗੁਰਬਾਣੀ 'ਚ ਲਿਖਿਆ, ਸ੍ਰੀ ਰਾਗ ਦਾ, 31 ਰਾਗਾਂ 'ਚੋਂ ਪਹਿਲੇ ਰਾਗ ਦਾ, ਪਹਿਲੇ ਪਾਤਸ਼ਾਹ ਦਾ ਪਹਿਲਾ ਹੀ ਸ਼ਬਦ ਹੈ। ਉਹਦੇ 'ਚ ਲਿਖਿਆ, ਹਰ ਬਿਨ ਜੀਉ ਜਲ ਬਲ ਜਾਓ। ਇਹ ਮਨ ਸੜ ਬਲ ਜਾਵੇਗਾ ਜੇ ਸਿਮਰਨ ਨਹੀਂ ਕਰੇਗਾ। ਇਹਨੇ ਸੜੇ ਬਲੇ ਰਹਿਣਾ, ਭੁੱਜੇ ਰਹਿਣਾ, ਹਰ ਵੇਲੇ ਰਿੱਝਦੇ ਰਹਿਣਾ। ਸਿਮਰਨ ਤੋਂ ਬਿਨਾਂ ਇਹ ਮਨ ਸੜਦਾ। ਹਰ ਬਿਨ ਜੀਉ ਜਲ ਬਲ ਜਾਓ। ਤੇ ਸਰੀਰ ਕਹਿੰਦੇ ਸੇਵਾ ਤੋਂ ਬਿਨਾਂ ਸੜਦਾ। ਇੱਕ ਥਾਂ ਤੇ ਹੋਰ ਬਚਨ ਆਉਂਦਾ, ਸਰੀਰ ਜਲੋ ਗੁਣ ਬਾਹਰਾ ਜੋ ਗੁਰ ਕਾਰ ਨਾ ਕਮਾਏ। ਉਹ ਸਰੀਰ ਵੀ ਵਿਕਾਰਾਂ ਵਿੱਚ ਸੜਦਾ ਰਹੇਗਾ ਜਿਹੜਾ ਗੁਰੂ ਦੀ ਕਾਰ ਨਹੀਂ ਕਮਾਵੇਗਾ। ਭਾਗਾਂ ਵਾਲੇ ਨੇ ਉਹ ਜਿਹੜੇ ਗੁਰੂ ਦੀ ਦੱਸੀ ਕਾਰ ਕਮਾਉਂਦੇ ਨੇ, ਗੁਰੂ ਦੀ ਸੇਵਾ ਕਰਦੇ ਨੇ। ਸਾਰੀ ਸਾਰੀ ਜ਼ਿੰਦਗੀ ਕਈਆਂ ਦੀ ਸੇਵਾ ਕਰਦਿਆਂ ਲੰਘ ਜਾਂਦੀ ਹੈ। ਪਾਤਸ਼ਾਹ ਕਹਿੰਦੇ ਹਨ, ਮਨ ਨੇ ਸਫਲੇ ਹੋਣਾ ਵਾ ਸਿਮਰਨ ਕਰਕੇ, ਤਨ ਨੇ ਸਫਲੇ ਹੋਣਾ ਸੇਵਾ ਕਰਨ ਕਰਕੇ। ਜੇ ਮਨ ਸਿਮਰਨ ਨਾ ਕਰੇ ਉਹ ਸੜਦਾ ਹੈ, ਸਰੀਰ ਜਲੋ ਗੁਣ ਬਾਹਰਾ, ਸਰੀਰ ਵੀ ਸੜਦਾ ਜੇ ਉਹ ਗੁਣ ਪਰਉਪਕਾਰ ਸੇਵਾ ਨਾ ਕਰੇ। ਸੇਵਾ ਤੇ ਸਿਮਰਨ ਕਰਨ ਲਈ ਇਸ ਮਨ ਤੇ ਤਨ ਦੋਵਾਂ ਦਾ ਤੰਦਰੁਸਤ ਰਹਿਣਾ ਜ਼ਰੂਰੀ ਹੈ। ਜੀਓ ਤੇ ਪਿੰਡ ਦੋਵੇਂ ਤਕੜੇ ਚਾਹੀਦੇ ਆ। ਜੀਓ ਮਨ, ਇਹਨੂੰ ਕਿਵੇਂ ਠੀਕ ਰੱਖਿਆ ਜਾ ਸਕਦਾ? ਇਹਨੂੰ ਠੀਕ ਰੱਖਣ ਲਈ ਮਹਾਰਾਜ ਨੇ ਕਿਹਾ ਗਿਆਨ ਚਾਹੀਦਾ। ਗਿਆਨ ਕਾ ਬੱਧਾ ਮਨ ਰਹੈ। ਸਰੀਰ ਨੂੰ ਕੀ ਚਾਹੀਦਾ? ਸਰੀਰ ਨੂੰ ਚਾਹੀਦੀ ਤੰਦਰੁਸਤੀ। ਤੰਦਰੁਸਤੀ ਲਈ ਅੱਗੋਂ ਫੇਰ ਤਿੰਨ ਚੀਜ਼ਾਂ ਚਾਹੀਦੀਆਂ। ਨੰਬਰ 1 ਖੁਰਾਕ, ਨੰਬਰ 2 ਕਸਰਤ, ਨੰਬਰ 3 ਦਵਾਈ ਬੂਟੀ। ਤੇ ਆਪਣੀ ਸੁਰਤ ਨੂੰ ਲੈ ਕੇ ਜਾਓ ਅੱਜ ਤੋਂ 500 ਸਾਲ ਪਹਿਲਾਂ ਖਡੂਰ ਸਾਹਿਬ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਜਦੋਂ ਗੱਦੀ ਤੇ ਬੈਠੇ, ਉਹਨਾਂ ਨੇ ਕਿਹੜੇ ਦੋ ਕੰਮ ਸੀ ਜਿਹੜੇ ਸ਼ੁਰੂ ਕਰਾਏ, ਕਦੀ ਬੰਦ ਨਹੀਂ ਹੋਣ ਦਿੱਤੇ? ਪਹਿਲਾ ਕੰਮ ਸੀ ਗਿਆਨ ਦੇਣਾ, ਦੂਜਾ ਕੰਮ ਸੀ ਤੰਦਰੁਸਤੀ ਦੇਣੀ। ਤੁਹਾਡੇ ਮਨ ਤਕੜੇ, ਤੁਹਾਡਾ ਤਨ ਵੀ ਤਕੜਾ। ਜੀਓ ਤੇ ਪਿੰਡ ਦੋਵੇਂ ਠੀਕ ਚਾਹੀਦੇ ਆ। ਸਵੇਰੇ ਉਹਨਾਂ ਨੇ ਬੱਚਿਆਂ ਨੂੰ ਇਕੱਠੇ ਕਰਨਾ, ਆਖਣਾ ਪੜ੍ਹੋ, ਤੇ ਸ਼ਾਮਾਂ ਨੂੰ ਅਖਾੜੇ ਦੇ ਵਿੱਚ ਕੁਸ਼ਤੀ ਲੜਾਉਣੀ ਕਿ ਲੜੋ। ਪੜ੍ਹਨਾ ਤੇ ਲੜਨਾ ਦੋਵੇਂ ਕੰਮ ਆਉਣੇ ਚਾਹੀਦੇ ਆ। ਉਹ ਕੌਮ ਬਚੂਗੀ ਜਿਹਨੂੰ ਦੋਨੇ ਆਉਂਦੇ ਆ। ਜਿਨ੍ਹਾਂ ਨੂੰ ਪੜ੍ਹਨਾ ਨਹੀਂ ਆਉਂਦਾ ਉਹ ਲੜਨ ਵਾਲਿਆਂ ਦੇ ਗੁਲਾਮ ਬਣ ਜਾਣਗੇ। ਜਿਨ੍ਹਾਂ ਨੂੰ ਸਿਰਫ ਪੜ੍ਹਨਾ ਆਉਂਦਾ ਲੜਨ ਵਾਲਿਆਂ ਦੇ ਗੁਲਾਮ ਬਣ ਜਾਣਗੇ। ਜਿਨ੍ਹਾਂ ਨੂੰ ਸਿਰਫ ਲੜਨਾ ਆਉਂਦਾ ਉਹ ਪੜ੍ਹਨ ਵਾਲਿਆਂ ਦੀ ਗੁਲਾਮੀ ਕਰਨਗੇ। ਜਿਨ੍ਹਾਂ ਨੂੰ ਦੋਨੋਂ ਆਉਂਦੇ ਨੇ ਉਹ ਰਾਜ ਕਰਨਗੇ। ਬਾਂਦਰ ਕੋਲ ਕੱਲਾ ਦਿਮਾਗ ਹੈ, ਝੋਟੇ ਕੋਲ ਕੱਲਾ ਜ਼ੋਰ ਹੈ, ਦੋਨੇ ਗੁਲਾਮੀ ਕਰਦੇ ਆ। ਸ਼ੇਰ ਦੇ ਕੋਲ ਦਿਮਾਗ ਵੀ ਹੈ, ਸ਼ੇਰ ਦੇ ਕੋਲ ਜ਼ੋਰ ਵੀ ਹੈ, ਉਹ ਹਾਥੀਆਂ ਨੂੰ ਢਾ ਲੈਂਦਾ। ਮਹਾਰਾਜ ਨੇ ਕਿਹਾ, ਜੀਓ ਪਿੰਡ ਸਭ ਤੇਰੀ ਰਾਸ। ਸਾਰੀ ਰਾਸ ਦਾ ਬੇੜਾ ਗਰਕ ਕਰ ਦਿੱਤਾ ਮਨੁੱਖ ਨੇ। ਮਨ ਸਿਮਰਨ ਨਹੀਂ ਕਰਦਾ, ਤਨ ਸੇਵਾ ਨਹੀਂ ਕਰਦਾ। ਤਨ ਨੂੰ ਖਾ ਗਏ ਨਸ਼ੇ, ਮਿਲਾਵਟੀ ਖਾਣੇ।
ਇੱਕ ਘਰ ਦੇ ਜਿੰਨੇ ਜੀਅ ਨੇ, ਉਹਦੇ ਚੋਂ ਇੱਕ ਠੀਕ ਹੈ, ਚਾਰ ਠੀਕ ਨਹੀਂ ਹਨ। ਕਿਹਦੇ ਕੋਲ ਤੰਦਰੁਸਤੀ ਹੈ? ਹੈ ਕਿਸੇ ਕੋਲ? ਕੋਈ ਵਿਰਲਾ ਭਾਗਾਂ ਵਾਲਾ ਬਚਿਆ। ਤਨ ਤੰਦਰੁਸਤ ਨਹੀਂ ਰਹੇ, ਮਨ ਜਿਹੜਾ ਉਹਨੂੰ ਸੋਸ਼ਲ ਮੀਡੀਆ ਹੈ, ਟੀਵੀ ਹੈ, ਕੇਬਲ ਹੈ, ਫਿਲਮਾਂ ਹੈ, ਨਾਚ ਹੈ, ਗਾਣੇ ਹਨ, ਹਰ ਬੰਦਾ ਮੱਸਾ ਰੰਗੜ ਬਣਨ ਨੂੰ ਤਿਆਰ ਬੈਠਾ। ਸਾਧ ਸੰਗਤ ਜੀ, ਮੇਰੇ ਸਤਿਗੁਰਾਂ ਨੇ ਅੱਜ ਤੋਂ 500 ਸਾਲ ਪਹਿਲਾਂ ਕਿਹਾ ਸੀ, ਬੰਦੇ ਨੂੰ ਦੋ ਹੀ ਚੀਜ਼ਾਂ ਚਾਹੀਦੀਆਂ, ਇੱਕ ਜੀਉ ਤੇ ਇੱਕ ਪਿੰਡ ਹੈ। ਜੀਉ ਮਨ ਇਹ ਗਿਆਨ ਨਾਲ ਬਚੇਗਾ, ਤਨ ਜਿਹੜਾ ਹੈ ਇਹ ਤੰਦਰੁਸਤੀ ਨਾਲ, ਕਸਰਤ, ਖੁਰਾਕ, ਔਰ ਤਿੰਨੇ ਚੀਜ਼ਾਂ ਦਿੱਤੀਆਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੜ੍ਹੋ, ਖੁਰਾਕ ਬਾਰੇ ਉਦੋਂ ਹੀ ਲਿਖਿਆ ਸੀ, ਲੰਗਰ 'ਚ ਮਾਤਾ ਖੀਵੀ ਜੀ ਦੇਸੀ ਘਿਓ ਵਾਲੀਆਂ ਖੀਰਾਂ ਵਰਤਾਉਂਦੇ ਹੁੰਦੇ ਸੀ। ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਤੇ ਕੱਲਾ ਖੁਰਾਕ ਨਹੀਂ ਖਵਾਈ, ਮੱਲ ਅਖਾੜੇ 'ਚ ਘੋਲਣ ਲਾਤੇ, ਕਬੱਡੀ ਖੇਡੋ, ਘੋਲ ਕਰੋ, ਤਕੜੇ ਹੋ। ਤੇ ਕੱਲਾ ਇਹੀ ਨਹੀਂ, ਸਰੀਰ ਦੀ ਤੀਜੀ ਜ਼ਰੂਰਤ ਹੈ ਦਵਾਈ ਬੂਟੀ, ਮਹਾਰਾਜ ਨੇ ਵੈਦ ਬਿਠਾਤੇ। ਚੌਥੇ ਪੰਜਵੇਂ ਪਾਤਸ਼ਾਹ ਨੇ ਵੱਡੇ ਵੱਡੇ ਦਵਾਖਾਨੇ ਖੋਲ੍ਹੇ। ਸੱਤਵੇਂ ਪਾਤਸ਼ਾਹ ਦੇ ਸਮੇਂ ਔਰੰਗਜ਼ੇਬ ਦਾ ਵੱਡਾ ਭਰਾ ਦਾਰਾ ਸ਼ਿਕੋਹ ਗੁਰੂ ਘਰੋਂ ਦਵਾਈ ਗਈ ਤੇ ਤਾਂ ਠੀਕ ਹੋਇਆ। ਐਡੇ ਐਡੇ ਵੱਡੇ ਹਸਪਤਾਲ ਮਹਾਰਾਜ ਨੇ ਬਣਾਤੇ। ਸਾਧ ਸੰਗਤ ਜੀ, ਸਰੀਰ ਦੀ ਤੰਦਰੁਸਤੀ ਤੇ ਮਨ ਨੂੰ ਸੱਚਾ ਸੁੱਚਾ ਗਿਆਨ, ਇਹ ਦੋ ਚੀਜ਼ਾਂ ਦੀ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਡੀ ਕੌਮ ਨੂੰ ਸਾਰਿਆਂ ਨੂੰ ਜ਼ਰੂਰਤ ਹੈ। ਪਰ ਅਸੀਂ ਸਕੂਲਾਂ ਵਿੱਚ ਕੀ ਪੜ੍ਹਦੇ ਹਾਂ? ਸਾਡੀਆਂ ਕਿਤਾਬਾਂ 'ਚ ਕੀ ਲਿਖਿਆ ਹੈ? ਸਾਡੇ ਕਿਸੇ ਬੱਚੇ ਨੂੰ ਪੁੱਛੋ, ਬੰਦੇ ਦੀਆਂ ਬੇਸਿਕ ਨੀਡਸ ਕੀ ਹੁੰਦੀਆਂ, ਮੁੱਢਲੀਆਂ ਜ਼ਰੂਰਤਾਂ ਕੀ ਹੁੰਦੀਆਂ, ਤੇ ਬੱਚਾ ਆਪਣੀਆਂ ਕਿਤਾਬਾਂ 'ਚੋਂ ਪੜ੍ਹ ਕੇ ਦੱਸੇਗਾ ਕਿ ਰੋਟੀ, ਕਪੜਾ ਔਰ ਮਕਾਨ। ਅੰਗਰੇਜ਼ੀ 'ਚ ਦੱਸੇਗਾ ਫੂਡ, ਕਲੋਥ ਐਂਡ ਸ਼ੈਲਟਰ। ਪੰਜਾਬੀ 'ਚ ਦੱਸ ਦੇਗਾ ਕੁੱਲੀ ਗੁੱਲੀ ਤੇ ਜੋਲੀ। ਹੁਣ ਬੰਦੇ ਦੇ ਅੱਗੇ ਲਿਖ ਦਿਓ ਗੁਲਾਮ, ਤੁਹਾਨੂੰ ਸਾਰੀ ਜ਼ਿੰਦਗੀ ਲਈ ਫ੍ਰੀ ਦਾ ਨੌਕਰ ਮਿਲ ਜੇ, ਗੁਲਾਮ ਮਿਲ ਜੇ, ਜਿਹਨੇ ਕੋਈ ਪੈਸਾ ਨਹੀਂ ਲੈਣਾ, ਫ੍ਰੀ ਕੰਮ ਕਰਨਾ ਹੈ। ਸਾਧ ਸੰਗਤ ਜੀ, ਜਰਾ ਸੋਚ ਕੇ ਦੱਸਿਓ, ਗੁਲਾਮ ਬੰਦੇ ਨੇ ਸਾਰੀ ਜ਼ਿੰਦਗੀ ਤੁਹਾਡਾ ਫ੍ਰੀ ਕੰਮ ਕਰਨਾ ਹੈ, ਦੱਸੋ ਉਹਨੂੰ ਰੋਟੀ ਦਿਓਗੇ ਕਿ ਨਹੀਂ? ਦੇਣੀ ਪਊਗੀ ਕਿ ਨਹੀਂ? ਗੁਲਾਮ ਬੰਦੇ ਦੇ ਸਿਰ ਤੇ, ਤਨ ਤੇ ਕੱਪੜਾ ਹੋਊਗਾ ਕਿ ਨਹੀਂ? ਬਿਨਾਂ ਕੱਪੜਿਆਂ ਤੋਂ ਉਹਨੂੰ ਰੱਖ ਸਕਦੇ ਹਾਂ, ਕੰਮ ਕਰਾ ਸਕਦੇ ਹਾਂ? ਤੇ ਗੁਲਾਮ ਬੰਦੇ ਦੇ ਸਿਰ ਤੇ ਛੱਤ ਹੋਏਗੀ ਕਿ ਨਹੀਂ? ਉਹ ਬਾਰਿਸ਼ ਦੇ ਵਿੱਚ, ਮੀਂਹ 'ਚ ਬਾਹਰ ਪੈ ਸਕਦਾ? ਰੋਟੀ, ਕੱਪੜਾ ਤੇ ਮਕਾਨ ਇੱਕ ਗੁਲਾਮ ਦੀ ਜ਼ਰੂਰਤ ਹੁੰਦੀ ਹੈ। ਅੰਗਰੇਜ਼ਾਂ ਦੇ ਗੁਲਾਮ ਸੀ, ਉਹਨਾਂ ਨੇ ਪੁੱਠੀ ਪੜ੍ਹਾਈ ਪੜ੍ਹਾਈ ਹੈ ਤੇ ਪੜ੍ਹਦਿਆਂ ਨੂੰ 200 ਸਾਲ ਹੋ ਗਿਆ। ਬਾਅਦ ਵਾਲਿਆਂ ਨੇ ਉਹ 'ਚ ਕੋਈ ਤਬਦੀਲੀ ਨਹੀਂ ਕੀਤੀ, ਕਿਉਂਕਿ ਉਹਨਾਂ ਦੀ ਵੀ ਸੋਚ ਉਹੀ ਹੈ। ਗੁਰੂ ਅੰਗਦ ਦੇਵ ਜੀ ਨੇ ਅੱਜ ਤੋਂ 500 ਸਾਲ ਪਹਿਲਾਂ ਦੱਸਿਆ ਸੀ ਵੀ ਹਰ ਮਨੁੱਖ ਨੂੰ ਸਹੀ ਗਿਆਨ ਚਾਹੀਦਾ ਹੈ ਤੇ ਸਰੀਰਕ ਤੌਰ ਤੇ ਤੰਦਰੁਸਤੀ ਚਾਹੀਦੀ ਹੈ। ਮਹਾਰਾਜ ਨੇ 12 ਸਾਲ ਇਹ ਸੇਵਾ ਕੀਤੀ, ਰੁਕਣ ਨਹੀਂ ਦਿੱਤੀ। ਹਮਾਯੂੰ ਬਾਦਸ਼ਾਹ ਆ ਗਿਆ ਸੀ, ਕਹਿੰਦਾ ਮੇਰਾ ਸਤਿਕਾਰ ਕਰੋ ਉੱਠ ਕੇ, ਤਾਂ ਗੁਰੂ ਜੀ ਬੱਚਿਆਂ ਨੂੰ ਪੜ੍ਹਾਉਂਦੇ ਰਹੇ, ਉੱਠੇ ਨਹੀਂ। ਉਹਨਾਂ ਨੇ ਸੀਸ ਕਟਾਉਣਾ ਪ੍ਰਵਾਨ ਕਰ ਲਿਆ, ਪਰ ਪੜ੍ਹਾਉਣਾ, ਗੁਰਮਤਿ ਦੀ ਵਿੱਦਿਆ ਦੇਣੀ, ਇਹਨੂੰ ਤੇ ਮੱਲ ਅਖਾੜੇ ਨੂੰ ਰੋਕਣਾ ਪ੍ਰਵਾਨ ਨਹੀਂ ਕੀਤਾ। ਇਹ ਅੱਜ ਸਾਡੀ ਸਾਰੀ ਕੌਮ ਦੀ ਜ਼ਰੂਰਤ ਹੈ। ਅਸੀਂ ਸੱਚੇ ਪਾਤਸ਼ਾਹ ਦੇ ਅੱਗੇ ਰੋਜ਼ ਅਰਦਾਸ ਕਰਦੇ ਹਾਂ, ਮਹਾਰਾਜ ਜੀਉ ਪਿੰਡ ਸਭ ਤੇਰੀ ਰਾਸ।
ਇਸ ਰਾਸ ਨੂੰ ਇਹੋ ਜਿਹੇ ਥਾਂ ਤੇ ਖਰਚੀਏ ਕਿ ਲਾਹਾ ਨਿਕਲੇ। ਲਾਹਾ ਕੀ ਹੈ? ਮੈਂ ਸੋਚਿਆ ਕਿ ਮੈਂ ਕੋਠੀਆਂ 10 ਪਾ ਲਈਆਂ, ਪੰਜ ਸੱਤ ਸ਼ੋਰੂਮ ਬਣਾ ਲਏ, ਦੋ ਮੇਰੀਆਂ ਫੈਕਟਰੀਆਂ ਚੱਲਦੀਆਂ, ਮੈਂ ਸਾਰੀ ਦੁਨੀਆ ਦੇ ਦੇਸ਼ਾਂ ਦੀ ਸੈਰ ਕਰ ਲਈ, ਮੈਂ ਤਾਂ ਜ਼ਿੰਦਗੀ ਦਾ ਬਹੁਤ ਲਾਹਾ ਲਿਆ। ਰਾਸ ਤੇ ਰੱਬ ਦੀ ਹੈ, ਉਹਨੇ ਤਾਂ ਵਾਪਸ ਲੈ ਲੈਣੀ, ਉਹ ਤਾਂ ਛੱਡਦਾ ਨਹੀਂ। ਆਪਾਂ ਕਿਸੇ ਤੋਂ ਮੰਗ ਕੇ ਟਰੈਕਟਰ ਟਰਾਲੀ ਲੈ ਆਈਏ, ਜਿਹਦਾ ਹੈਗਾ ਉਹ ਵਾਪਸ ਤਾਂ ਲਊਗਾ। ਇਹ ਸਰੀਰ ਨੂੰ ਟਰਾਲੀ ਸਮਝ ਲਓ, ਦਿਮਾਗ ਨੂੰ ਟਰੈਕਟਰ ਸਮਝ ਲਓ। ਇਹ ਜੀਓ ਤੇ ਪਿੰਡ, ਤਨ ਤੇ ਮਨ ਰੱਬ ਨੇ ਜਿੰਨੇ ਚਿਰ ਲਈ ਦਿੱਤਾ, ਇਹ ਤੋਂ ਕੰਮ ਲੈ ਲਓ, ਲਾਹਾ ਕੱਢ ਲਓ। ਉਹ ਲਾਹਾ ਕੀ ਹੈ? ਪ੍ਰਾਣੀ ਤੂੰ ਆਇਆ ਲਾਹਾ ਲੈਣ, ਲਾਹੇ ਕਾਰਨ ਆਇਆ ਜੱਗ, ਹੋਏ ਮਜੂਰ ਗਿਆ ਠਗਾਏ ਠੱਗ। ਬਾਬਾ ਜੀ ਕਹਿੰਦੇ ਤੂੰ ਤਾਂ ਠੱਗਿਆ ਗਿਆ, ਤੂੰ ਲਾਹਾ ਨਹੀਂ ਲਿਆ ਕੋਈ ਵੀ ਜ਼ਿੰਦਗੀ ਦਾ। ਲਾਹਾ ਕੀ ਸੀ? ਨਾਨਕ ਨਾਮ ਲਾਹਾ ਪ੍ਰਵਾਨ। ਲਾਹਾ ਤੇਰੀ ਜ਼ਿੰਦਗੀ ਦਾ ਪ੍ਰੋਫਿਟ ਇਹੀ ਹੈ ਵੀ ਤੇਰਾ ਜਿਹੜਾ ਮਨ ਹੈ ਨਾਮ ਜਪ ਲੇ, ਤੇਰਾ ਜਿਹੜਾ ਸਰੀਰ ਆ ਕੋਈ ਸੇਵਾ ਕਰ ਲੇ। ਬਜ਼ੁਰਗਾਂ ਨੂੰ ਆਪਾਂ ਯਾਦ ਕਰ ਰਹੇ ਹਾਂ, ਉਹਨਾਂ ਸਾਰੀ ਜ਼ਿੰਦਗੀ ਸੇਵਾ ਕੀਤੀ ਆ। ਸਾਧ ਸੰਗਤ ਜੀ, ਲਾਹਾ ਇਸ ਜੀਵਨ ਦਾ ਜਿਨ੍ਹਾਂ ਨੇ ਲੈ ਲਿਆ, ਉਹਨਾਂ ਬਾਰੇ ਹੀ ਭਾਈ ਸਾਹਿਬ ਗਾਉਂਦੇ ਨੇ ਕਿ ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਜਿੰਨੀ ਜ਼ਿੰਦਗੀ ਲੰਘ ਗਈ ਆ, ਸਾਨੂੰ ਪਤਾ ਹੀ ਨਹੀਂ ਲੱਗਾ ਕਦੋਂ ਲੰਘ ਗਈ, ਤੇ ਜਿਹੜੀ ਰਹਿੰਦੀ ਉਹਦਾ ਲੱਗ ਜੂ। ਜਿਹੜੇ 10-20 ਸਾਲ ਹੋਰ, ਜੇ 50 ਸਾਲਾਂ ਦਾ ਲੰਘਦਿਆਂ ਦਾ ਪਤਾ ਨਹੀਂ ਲੱਗਾ, ਤੇ ਜਿਹੜੇ 10, 20, 50 ਹੋਰ ਹੋਣਗੇ ਉਹਨਾਂ ਦਾ ਕਿਹੜਾ ਲੱਗਣਾ। ਗੁਰੂ ਸਾਹਿਬ ਜੀ ਕਹਿੰਦੇ ਨੇ ਜਾਗ ਲੇਹੁ ਰੇ ਮਨਾ ਜਾਗ ਲੇਹੁ। ਜਾਗਣਾ ਕੀ ਹੈ? ਕੰਮ ਤਾਂ ਆਪਾਂ ਕਰਨਾ ਹੀ, ਕੰਮ ਤੋਂ ਬਿਨਾਂ ਗੁਜ਼ਾਰਾ ਨਹੀਂ, ਪਰ ਸਭ ਤੋਂ ਸਿਰੇ ਵਾਲਾ ਕੰਮ ਛੱਡੀ ਬੈਠੇ ਆ। ਸਭ ਤੋਂ ਸਿਰੇ ਵਾਲਾ ਕੰਮ ਕੀ ਹੈ? ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ। ਆਹ ਸਿਰੇ ਦਾ ਕੰਮ ਆ, ਇਹ ਕਰੋ। ਆਪੋ ਆਪਣੇ ਨੇੜੇ ਦੇ ਗੁਰੂ ਘਰਾਂ 'ਚ ਜਾਓ, ਨਿਤਨੇਮ ਕਰੋ, ਕੀਰਤਨ ਕਰੋ, ਕਥਾ ਕਰੋ, ਸੁਣੋ, ਜੋ ਮਰਜ਼ੀ ਕਰੋ, ਬੈਠੋ, ਭਾਵੇਂ ਸਤਿਨਾਮ ਵਾਹਿਗੁਰੂ ਜਪ ਕੇ ਆ ਜਾਓ। ਸੰਗਤ ਵਿੱਚ ਸਾਨੂੰ ਜਾਣਾ ਚਾਹੀਦਾ। ਅਸੀਂ ਸੰਗਤ ਛੱਡੀ ਹੈ ਤਾਂ ਅਸੀਂ ਪਿੱਛੇ ਵੱਲ ਨੂੰ ਆਏ ਹਾਂ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਨਾਮ ਦੀ ਦਾਤ ਬਖਸ਼ਣ, ਸਿੱਖੀ ਨਾਲ, ਗੁਰਮਤਿ ਨਾਲ, ਗੁਰਬਾਣੀ ਨਾਲ ਜੋੜਨ। ਭੁੱਲਾਂ ਚੁੱਕਾਂ ਦੀ ਖਿਮਾ, ਸਮਾਂ ਦਿੱਤਾ ਆਪ ਜੀ ਦਾ ਧੰਨਵਾਦ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਹਰ ਕੋਈ ਇਸ ਜੀਓ ਪਿੰਡ ਦੀ ਰਾਸ ਨੂੰ ਸਫਲਾ ਕਰਕੇ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।